ਇਨੂੰ ਹੁਣੇ ਇਤਲਾਅ ਮਿਲੀ ਸੀ ਕਿ ਸੁਨੀਲ ਜਾਖੜ ਜਿਹੜੇ ਪ੍ਰਧਾਨ ਸਨ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਅੱਜ ਹੀ ਭਾਰਤੀ ਜਨਤਾ ਪਾਰਟੀ ਤੋਂ ਸਤੀਫਾ ਦਿੱਤਾ। ਇਨੂੰ ਹੁਣੇ ਇਤਲਾਅ ਮਿਲੀ ਸੀ ਕਿ ਸੁਨੀਲ ਜਾਖੜ ਜਿਹੜੇ ਪ੍ਰਧਾਨ ਸਨ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਅੱਜ ਹੀ ਭਾਰਤੀ ਜਨਤਾ ਪਾਰਟੀ ਤੋਂ ਸਤੀਫਾ ਦਿੱਤਾ। ਮੈਂ ਸੁਣ ਰਿਹਾ ਸੀ ਉਹਨਾਂ ਦੇ ਇੰਟਰਵਿਊ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦਿੱਲੀ ਹਿੰਦੁਸਤਾਨ ਦਾ ਦਿਲ ਹੈ ਉਸ ਨੇ ਹੀ ਚੰਡੀਗੜ੍ਹ ਪੰਜਾਬ ਦਾ ਦਿਲ ਤੇ ਜਦੋਂ ਕੱਲ ਦੀ ਇੱਕ ਨੋਟੀਫਿਕੇਸ਼ਨ ਯੂਨੀਅਨ ਟਰੇਟਰੀ ਵੱਲੋਂ ਆਈ ਹੈ ਕਿ ਹਰਿਆਣਾ ਨੂੰ ਵਿਧਾਨ ਸਭਾ ਵਾਸਤੇ 10 ਏਕੜ ਜਗ੍ਹਾ ਚੰਡੀਗੜ੍ਹ 'ਚ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਮੈਂ ਵੈਲਕਮ ਕਰਨਾ ਜਾਖੜ ਸਾਹਿਬ ਦੀ ਇਹ ਸਟੇਟਮੈਂਟ ਬਟ ਮੈਂ ਜਾਖੜ ਸਾਹਿਬ ਨੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਜੀ ਦੀ ਬੜੀ ਤਾਰੀਫ ਕੀਤੀ ਤੇ ਗੱਲ ਕਹੀ ਸੀ ਕਿ ਮੋਦੀ ਸਾਹਿਬ ਪੰਜਾਬ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਸਿੱਖ ਧਰਮ ਦੇ ਨਾਲ ਬਹੁਤ ਪਿਆਰ ਕਰਦੇ ਨੇ ਸਤਿਕਾਰ ਕਰਦੇ ਤਾਂ ਮੈਂ ਪ੍ਰਾਈਮਿੰਸਟਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਪ੍ਰਾਈਮਿੰਸਟਰ ਸਾਹਿਬ ਜੇ ਇਮਾਨਦਾਰੀ ਨਾਲ ਤੁਸੀਂ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਸਿੱਖਾਂ ਸਾਰੀ ਸਿੱਖ ਕਮਿਊਨਿਟੀ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਇੱਜ਼ਤ ਤੇ ਮਾਨ ਦੇਣਾ ਚਾਹਨਾ ਤੋ ਜਿਹੜਾ ਸਾਡਾ ਇਨਹੇਰੈਂਟ ਰਾਈਟ ਹੈ ਚੰਡੀਗੜ੍ਹ ਉਹ ਕਿਰਪਾ ਕਰਕੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਸਾਨੂੰ ਬਖਸ਼ਿਆ ਸਾਨੂੰ ਦਿੱਤਾ ਜਾਏ ਕਿਉਂਕਿ ਮੇਰਾ ਮੰਨਣਾ ਹੈ ਕਿ ਜਿਹੜੀ ਇਹ ਨੋਟੀਫਿਕੇਸ਼ਨ ਹੋਈ ਹੈ ਇਹ ਮਾਲਕੀਅਤ ਦੇ ਖਾਨੇ ਦੇ ਵਿੱਚ ਹਰਿਆਣਾ ਦਾ ਨਾਮ ਦਰਜ ਕੀਤਾ ਗਿਆ 1966 ਦੇ ਵਿੱਚ ਜਦੋਂ ਹਰਿਆਣਾ ਪੰਜਾਬ ਪੰਜਾਬ ਹਰਿਆਣਾ ਤੇ ਹਿਮਾਚਲ ਵੱਖ-ਵੱਖ ਹੋਏ ਨੇ ਰੀਆਰਗੇਨਾਈਜੇਸ਼ਨ ਹੋਈ ਸਾਰੀ ਸਟੇਟਸ ਦੀ ਚੰਡੀਗੜ੍ਹ ਜਿਹੜਾ ਹੈ ਪੰਜਾਬ ਨੂੰ ਦਿੱਤਾ ਗਿਆ ਸੀ ਉਹਦੇ ਵਿੱਚ ਸ਼ਰਤیں ਲਾਈ ਗਈ ਸੀ ਕਿ ਚੰਦ ਪੈਸੇ ਚੰਦ ਕਰੋੜ ਰੁਪਇਆ ਅਸੀਂ ਹਰਿਆਣੇ ਨੂੰ ਦਵਾਂਗੇ ਤੇ ਚੰਦ ਸਾਲਾਂ ਦੇ ਵਿੱਚ ਦੋ ਤਿੰਨ ਸਾਲ ਦੇ ਵਿੱਚ ਉਹ ਆਪਣਾ ਕੈਪੀਟਲ ਬਣਾਣਗੇ ਆਪਣੀ ਰਾਜਧਾਨੀ ਬਣਾਣਗੇ ਤੇ ਉਹ ਇੱਥੋਂ ਚਲੇ ਜਾਣਗੇ ਬੇਸਿਕਲੀ ਹਰਿਆਣਾ ਅਜੇ ਖਰਾਇਦਾਰ ਰਹਿ ਰਿਹਾ ਸੀ ਪਰ ਆ ਜਿਹੜਾ ਕੱਲ ਇਸ਼ਾਰਤ ਕੀਤੀ ਗਈ ਕਿਉਂਕਿ ਪੰਚਕੂਲੇ 'ਚ 12 ਏਕੜ ਜਗ੍ਹਾ ਇਹਨਾਂ ਤੋਂ ਬਦਲਾ ਕੀਤਾ 12 ਏਕੜ ਹਰਿਆਣੇ ਨੇ ਦਿੱਤੀ ਹੈ ਯੂਟੀ ਨੂੰ ਤੇ ਯੂਟੀ ਦੇ ਵਿੱਚ 10 ਏਕੜ ਜਗ੍ਹਾ ਲੈ ਲਈਏ ਜੇ ਜਿਹੜੀ ਮੈਂ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੱਸਣਾ ਚਾਹਨਾ ਕਿ ਜਿਹੜੀ ਜ਼ਮੀਨ 12 ਏਕੜ ਪੰਚਕੂਲੇ ਦਿੱਤੀ ਉਹ ਇਸ ਪਲਾਟ ਤੋਂ 1 ਕਿਲੋਮੀਟਰ ਤੇ ਤੇ ਜੇ ਹਰਿਆਣੇ ਨੇ ਵਿਧਾਨ ਸਭਾ ਬਣਾਣੀ ਤੇ ਹਰਿਆਣੇ ਚ ਬਣਨੀ ਚਾਹੀਦੀ ਤੇ ਜੇ 1 ਕਿਲੋਮੀਟਰ ਦੂਰ ਦਿੱਤੀ ਉਹਦਾ ਮਤਲਬ ਇਹ ਹੈ ਕਿ ਜ਼ਮੀਨ ਜ਼ਰੂਰ ਦੇ ਦਿੱਤੀ ਬਟ ਮਾਲਕੀਅਤ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਕਲੇਮ ਪੈਦਾ ਕਰਦਾ ਕੱਲ ਨੂੰ ਅਸੀਂ ਟੈਕਨੀਕਲੀ ਵੀ ਕਿਸੇ ਕਚੈਰੀ ਵਿੱਚ ਵੀ ਚੈਲੰਜ ਕਰਨਾ ਹੋਵੇ ਤੇ ਓਨਰਸ਼ਿਪ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਇਸ ਆਪਾ ਦਿੱਤਾ ਗਿਆ ਇਹ ਬਹੁਤ ਵੱਡਾ ਤਰੂ ਤੇ ਧੋਖਾ ਕੀਤਾ ਗਿਆ ਤੇ ਜੇ ਇਸ ਨੂੰ ਦੂਰ ਕਰਨਾ ਕਿਉਂਕਿ ਪਾਣੀਆਂ ਦੇ ਉੱਤੇ ਭਾਵੇਂ ਭਾਖੜਾ ਬਿਆਸ ਦੇ ਉੱਤੇ ਚੱਲਦਾ ਹੋਇਆ ਪੰਜਾਬ ਯੂਨੀਵਰਸਿਟੀ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੇ ਵੀ ਸਾਡੇ ਹੱਕਕੂ ਖੋਏ ਜਾ ਰਹੇ ਨੇ ਡਾਕਾ ਮਾਰਿਆ ਜਾ ਰਿਹਾ ਪੱਜਪਦੀ ਸਰਕਾਰ ਕਰਦੀ ਜੇ ਪ੍ਰਧਾਨ ਮੰਤਰੀ ਇਸ ਗੱਲ ਨੂੰ ਦੂਰ ਕਰਨਾ ਚਾਹੁੰਦੇ ਨੇ ਤੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਪੰਜਾਬ ਨੂੰ ਇਹ ਜਿਹੜਾ ਇਹਨਾਂ ਦਾ 1966 ਦਾ ਅਜੇ ਤੱਕ ਸਾਨੂੰ ਕੈਪੀਟਲ ਜਿਹੜਾ ਮਿਲਿਆ ਨਹੀਂ ਸਾਨੂੰ ਟਰਾਂਸਫਰ ਕਰਨ ਚੰਡੀਗੜ੍ਹ ਅਸੀਂ ਅਸੀਂ ਇਸ ਗੱਲ ਨੂੰ تسلیم ਕਰੀਏ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਬਿਹਤਰੀ ਚਾਹੁੰਦੇ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤਹਿਲੀਮ